Firozpur ਤੋਂ ਵੀ ਵੰਦੇ ਭਾਰਤ ਟ੍ਰੇਨ ਚੱਲੂਗੀ। State union minister railway Ravneet Bittu ਅਤੇ ਯੂਨੀਅਨ ਮਿਨਿਸਟਰ ਰੇਲਵੇ ਅਸ਼ਵਨੀ ਵੈਸ਼ਨਵ ਨੇ ਇਹ ਜਾਣਕਾਰੀ ਦਿੱਤੀ ਹੈਗੀ ਸੀਗੀ। ਤਾਂ Firozpur ਨੂੰ ਸੁਗਾਤ ਮਿਲੀ ਹੈਗੀ ਹੈ, ਦੀਵਾਲੀ ਦਾ ਤੋਹਫਾ ਦੱਸਿਆ ਜਾ ਰਿਹਾ ਹੈਗਾ। ਇਸ ਰੂਟ ਤੇ ਜਿਹੜੀ Firozpur ਤੋਂ Delhi ਰੂਟ ਦੇ ਉੱਪਰ ਇਹ ਜਿਹੜੀ ਵੰਦੇ ਭਾਰਤ ਟ੍ਰੇਨ ਹੈ ਉਹ ਚਲਾਈ ਜਾਣੀ ਹੈਗੀ ਹੈ ਔਰ Firozpur ਤੋਂ ਪਹਿਲੀ ਟ੍ਰੇਨ ਹੈਗੀ ਜਿਹੜੀ ਵੰਦੇ ਭਾਰਤ ਹੈ ਉਹ ਚੱਲਣੀ ਹੈ ਵੱਖ-ਵੱਖ ਰੂਟਾਂ ਦੇ ਉੱਪਰ। ਔਰ ਇਸ ਦੇ ਵਿੱਚ ਪਟਿਆਲਾ ਰੂਟ ਵੀ ਜਿਹੜਾ ਐਡ ਕੀਤਾ ਗਿਆ ਹੈਗਾ, ਪਟਿਆਲਾ ਕਨੈਕਟੀਵਿਟੀ ਕੀਤੀ ਗਈ ਹੈਗੀ ਹੈ ਔਰ 6 ਘੰਟੇ 40 ਮਿੰਟ ਦੇ ਉੱਪਰ ਜਿਹੜਾ ਇਹ ਦਿੱਲੀ ਪਹੁੰਚੂਗੀ। ਦਿੱਲੀ ਤੋਂ ਵੀ ਚੱਲੇਗੀ ਤਾਂ Firozpur ਤੋਂ ਵੀ ਚੱਲੇਗੀ। ਤਾਂ ਇਸ ਟਾਈਮ ਅਸੀਂ ਰੇਲਵੇ ਸਟੇਸ਼ਨ ਤੇ ਮੌਜੂਦ ਹੈਗੇ ਆ, ਇੱਥੋਂ ਹੀ ਜਿਹੜਾ ਇਹ ਟ੍ਰੇਨ ਚੱਲੂਗੀ। ਹਾਲਾਂਕਿ ਕਿੰਨੀ ਤਰੀਕ ਨੂੰ ਚੱਲੇਗੀ ਇਸ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ, ਪਰ ਰੂਟ ਜਿਹੜੇ ਆ ਦੱਸੇ ਗਏ ਆ। Firozpur ਕੈਂਟ ਤੋਂ ਜਿਹੜੀ ਇਹ ਚੱਲੂਗੀ, ਫਰੀਦਕੋਟ, ਬਠਿੰਡਾ, ਧੂਰੀ, ਪਟਿਆਲਾ, ਅੰਬਾਲਾ ਕੈਂਟ, ਕੁਰੂਕਸ਼ੇਤਰ, ਪਾਣੀਪਤ ਤੇ ਦਿੱਲੀ ਜਿਹੜੀ ਇਹ ਗੱਲ ਕੀਤੀ ਗਈ ਹੈ। ਔਰ ਜਦੋਂ ਦਿੱਲੀ ਤੋਂ ਵੀ ਚੱਲਣੀ ਆ ਉਹ ਵੀ ਇਹੀ ਰੂਟ ਹੈਗਾ। ਤਾਂ 6 ਘੰਟੇ 40 ਮਿੰਟ ਦਾ ਜਿਹੜਾ ਟਾਈਮ ਦੱਸਿਆ ਗਿਆ ਔਰ ਕਿਲੋਮੀਟਰ ਜਿਹੜਾ ਡਿਸਟੈਂਸ ਹੈ ਉਹ ਦੱਸਿਆ ਗਿਆ 486 ਕਿਲੋਮੀਟਰ ਡਿਸਟੈਂਸ ਦੱਸਿਆ ਗਿਆ ਹੈਗਾ। ਔਰ ਇਹ ਵੱਡੀ ਸੁਗਾਤ ਜਿਹੜੀ ਹੈ ਉਹ ਮਿਲੀ ਹੈਗੀ ਹੈ ਵੰਦੇ ਭਾਰਤ ਦੀ। ਹੋਰ ਵੀ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਵੰਦੇ ਭਾਰਤ ਦੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਚੱਲਦੀਆਂ ਹੈਗੀਆਂ ਨੇ ਔਰ Firozpur ਦੇ ਵਿੱਚ ਇਹ ਟ੍ਰੇਨ ਜਿਹੜੀ ਚੱਲਦੀ ਹੈ ਇਸ ਨਾਲ ਵਪਾਰੀਆਂ ਨੂੰ ਜਿਹੜਾ ਕਾਫੀ ਫਾਇਦਾ ਹੋਊਗਾ, ਕਿਉਂਕਿ ਵਪਾਰੀ ਜਿਹੜਾ ਉਹ ਸਮਾਨ ਲੈਣ ਦੇ ਲਈ ਦਿੱਲੀ ਜਾਂਦੇ ਹੈਗੇ ਸੀਗੇ, ਉਹਨਾਂ ਨੂੰ ਟਾਈਮ ਲੱਗਦਾ ਹੈਗਾ ਸੀਗਾ, ਉਹਨਾਂ ਕੋਲ ਹੋਰ ਜਿਹੜਾ ਆਪਸ਼ਨ ਨਹੀਂ ਹੈਗੀ ਸੀਗੀ। ਦੋ ਟ੍ਰੇਨਾਂ ਜਿਹੜੀਆਂ Firozpur ਤੋਂ ਦਿੱਲੀ ਨੂੰ ਜਾਂਦੀਆਂ ਹੈਗੀਆਂ ਸੀਗੀਆਂ, ਹੁਣ ਵੰਦੇ ਭਾਰਤ ਟ੍ਰੇਨ ਵੀ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ ਔਰ ਵੱਡੀ ਰਾਹਤ ਜਿਹੜੀ ਹੈ ਉਹਨਾਂ ਨੂੰ ਮਿਲੂਗੀ, ਕਿਉਂਕਿ ਜਦੋਂ ਔਖਾਈ ਨਹੀਂ ਹੋਊਗੀ, ਇੱਕ ਤਾਂ ਸਫ਼ਰ ਜਿਹੜਾ ਆਰਾਮਦਾਇਕ ਹੋਊਗਾ, ਫਾਸਟ ਟ੍ਰੇਨ ਹੈਗੀ ਹੈ। ਤਾਂ Firozpur ਤੋਂ ਜਿਹੜੀ ਟ੍ਰੇਨ ਚੱਲੇਗੀ ਔਰ ਗੱਲਬਾਤ ਵੀ ਕੀਤੀ ਸੀ ਲੋਕਾਂ ਦੇ ਨਾਲ, ਲੋਕਾਂ ਦਾ ਕਹਿਣਾ ਹੈਗਾ ਕਿ ਉਹਨਾਂ ਨੂੰ ਫਾਇਦਾ ਹੋਊਗਾ ਇਸ ਟ੍ਰੇਨ ਦੇ ਨਾਲ, ਉਹਨਾਂ ਨੂੰ ਰਾਹਤ ਮਿਲੀ ਹੈਗੀ ਆ ਔਰ ਇਹ ਫਾਸਟ ਟ੍ਰੇਨ ਹੈਗੀ ਆ ਔਰ ਰੂਟ ਜਿਹੜੇ ਆ ਉਹ ਡਿਫਰੈਂਟ ਰੂਟ ਤੇ ਦਿੱਤੀ ਗਈ ਆ। ਪਟਿਆਲਾ ਜਿਹੜਾ ਨਾਲ ਜੋੜਿਆ ਗਿਆ ਹੈਗਾ, ਤਾਂ ਜਿਨ੍ਹਾਂ ਨੇ ਪਟਿਆਲਾ ਜਾਣਾ ਹੈਗਾ ਤਾਂ ਉਹਨਾਂ ਨੂੰ ਵੀ ਜਿਹੜਾ ਬਹੁਤ ਵਧੀਆ ਹੋਇਆ ਇਸ ਰੂਟ ਦੇ ਨਾਲ ਔਰ ਜਦੋਂ ਇਹ ਚੱਲੇਗੀ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ।
कल माननीय मंत्री जी ने दिल्ली में प्रेस कॉन्फ्रेंस में ये अनाउंस किया है कि एक Firozpur से Delhi Vande Bharat जो है जल्द ही शुरू की जाएगी और इसका जो टाइम टेबल है, एक बार ऑफिशियल नोटिफिकेशन आ जाएगा तो इसका टाइम टेबल जो है हम बता पाएंगे और कौन सी डेट से स्टार्ट होगी वो भी तभी बता पाएंगे, बट ये जल्द ही शुरू होगी और इससे जो है इस इलाके को बहुत फ़ायदा होने वाला है। अभी तक जो है इस इलाके में कोई भी वंदे भारत नहीं है, ये इस इलाके की पहली वंदे भारत होगी और यहाँ के लोगों की जो अपेक्षाएं हैं रेलवे से और भारत सरकार से, उन सब अपेक्षाओं को ये वंदे भारत जो है पूरा करेगी और इससे यहाँ से जाने वाले जो भी व्यापारी हैं और हमारे जो बाकी भी लोग हैं उन सबको काफ़ी इससे सहूलत होगी और इस इलाके की जो है जो इकोनॉमिक डेवलपमेंट है, उसमें भी इस वंदे भारत से जो है काफ़ी हमें उम्मीद है कि फ़ायदा मिलेगा।
ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, Jagbani ਟੀਵੀ, Firozpur.